ਲਗਾਤਾਰ ট্রান্সਫਾਰਮਰਾਂ ਦੀਆਂ ਚੋਰੀਆਂ ਹੋਰ ਕਿਸੇ ਦਾ ਇੰਜਣ ਖੁੱਲ ਗਿਆ ਕੁਝ ਹੋਰ ਖੁੱਲ ਗਿਆ ਚੋਰੀਆਂ ਬਹੁਤ ਧਿਰ ਤੋਂ ਹੋ ਰਹੀਆਂ ਸਨ ਤੇ ਉਹਦੇ ਸਾਰਾ ਏਰੀਆ ਜਾਗਰੂਕ ਹੋਇਆ ਪਿਆ ਤਾਂ ਤੇ ਧਿਆਨ ਕਰਦੇ ਤੇ ਵੀ ਹੋ ਕੇ ਆ ਰਿਹਾ ਹੈ ਤੇ ਅੱਜ ਇਹਨਾਂ ਨੇ ਸਾਰੇ ਪਿੰਡ ਵਸੀਆਂ ਨੇ ਹੋਰ ਰਲ ਕੇ ਇਹਨਾਂ ਨੇ ਗੱਡੀ ਨੂੰ ਫੜਿਆ ਤੇ ਦੋ ਬੰਦੇ ਵੀ ਫੜ ਲਏ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਪਏ ਨਾ ਸ਼ਰਾਰਤੀ ਜਿਹੜੇ ਚੋਰ ਆਂਸਰ ਇਹਨਾਂ ਦੇ ਪੂਛ ਪੜਤਾਲ ਕਰਕੇ ਜਿਹੜਾ ਸਮਾਨ ਉਹ ਬਰਾਮਦ ਕਰਿਆ ਜਾਵੇ ਤਾਂ ਕਿ ਇਲਾਕੇ ਦੇ ਵਿੱਚ ਅਮਨ ਤੇ ਸ਼ਾਂਤੀ ਬਣੀ ਰਹੇ ਇਹ ਜਿਹੜੇ ਬੰਦੇ ਫੜੇ ਆ ਕੋਈ ਬਾਹਰ ਦੇ ਕੋਈ ਲੋਕਲ ਬੰਦਾ ਵੀ ਹੋ ਸਕਦਾ ਕੋਈ ਆਈਡੀਆ ਤੁਹਾਡਾ ਹਾਂ ਇਹਨਾਂ ਦੇ ਨਾਲ ਲੋਕਲ ਬੰਦੇ ਵੀ ਹੋਣਗੇ ਤੇ ਉਹਨਾਂ ਦਾ ਇਹਨਾਂ ਤੋਂ ਪੁੱਛ ਪੜਤਾਲ ਜਿੱਦਾਂ ਉੱਥੇ ਰੌਲਾ ਪਾ ਰਹੇ ਜੀ ਕੋਈ ਲੋਕਲ ਬੰਦਾ ਹੈ ਹਾਂ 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 ਲੋਕਲ ਬੰਦੇ ਵੀ ਵਿੱਚ ਹੋਣਗੇ ਤੇ ਇਹਨਾਂ ਦਾ ਰੋਪੜ ਦਾ ਐਡਰੈਸ ਹੈ ਉੱਥੇ ਆਧਾਰ ਕਾਰਡ ਤੇ ਦੇਖਿਆ ਤਾਂ ਕੋਈ ਵਿਜੇ ਕੁਮਾਰ ਨਾਮ ਹੈ ਇੱਕ ਦਾ ਇੱਕ ਸ਼ਾਇਦ ਹੋ ਗਿਆ ਤਾਂ ਮੈਂ ਤਾਂ ਉਹ ਧਿਆਨ ਚ ਨਹੀਂ ਹੈ ਇਹਨਾਂ ਦੇ ਕੋਲ ਪ੍ਰੂਫ ਹੈਗੇ ਆ ਆਧਾਰ ਕਾਰਡ ਪੈਨ ਕਾਰਡ ਇਹਨਾਂ ਦੇ ਕੋਲ ਹੈ ਰੋਪੜ ਦਾ ਐਡਰੈਸ ਬਾਰਡ ਨੰਬਰ 14 15 ਉਹ ਤਾਂ ਨਕਲੀ ਆ ਜੀ ਹੈ ਨਕਲੀ ਉਹ ਹੋ ਸਕਦਾ ਉਹ ਹੋ ਸਕਦਾ ਜੀ ਉਹ ਨਕਲੀ ਵੀ ਹੋ ਸਕਦਾ ਬਾਕੀ ਪੁਲਿਸ ਪੁਛਾ ਜਿਹੜਾ ਹੈਗਾ ਗੁਜਰਾਤੀ ਆ ਜੀ ਉਹਦੇ ਵਿੱਚ ਹਾਂਜੀ ਇਹ ਪਿੰਡਰ ਸਾਹਿਬ ਇਹ ਜਿਹੜਾ ਅੱਜ ਪਿਛਲੇ ਦਿਨਾਂ ਤੋਂ ਮੋਟਰ ਆਪਣਾ ਟਰਾਂਸਫਰਮ ਚੋਰੀ ਦਾ ਸੀਗਾ ਵਾਕਿਆ ਅੱਜ ਕੀ ਹੋਇਆ ਜਿਵੇਂ ਅੱਜ ਤੁਸੀਂ ਸਾਹਦੇ ਪਿੰਡ ਵਾਸੀ ਇਕੱਠੇ ਹੋਏ ਆ ਅੱਜ ਇਹ ਤਾਂ ਇਹ ਗੱਡੀ ਜਿਹੜੀ ਦਿੱਲੀ ਨੰਬਰ ਆ ਇਹ ਉਤਰੀ ਤਾਜਵਾਲ ਤੋਂ ਤਾਜਵਾਲ ਤੋਂ ਕੁਝ ਮੰਨਿਆ ਨੇ ਇਹ ਗੱਡੀ ਦੇਖੀ ਉਹਨਾਂ ਨੇ ਇਹ ਜਿਹੜੇ ਸਾਡੇ ਏਰੀਆ ਦੇ ਬੰਦੇ ਆ ਇਹਨਾਂ ਨੂੰ ਫੋਨ ਕਰਦੇ ਵੀ ਸਾਰੇ ਏਰੀਆ ਦੇ ਵਿੱਚ ਪਹਿਲਾਂ 7-8 ਜਿਹੜੇ ਸੀਗੇ ਟਰਾਂਸਫਾਰਮਰ ਉਹ ਚੋਰੀ ਹੋ ਗਏ ਜਿਨ੍ਹਾਂ ਦੇ ਵਿੱਚ ਕਿ ਸਾਡਾ 24 ਅਰ 25 ਦੀ ਰਾਤ ਨੂੰ ਸਾਡਾ ਵੀ ਟਰਾਂਸਫਾਰਮਰ ਜਿਹੜਾ ਉਹ ਰਾਤ ਨੂੰ ਚੋਰੀ ਹੋਇਆ ਜਿਸ ਦੀ ਕਿ ਤਲਾਸ਼ ਅਸੀਂ ਕਾਰਜਕਟ ਥਾਣੇ ਦੇ ਵਿੱਚ ਦਿੱਤੀ ਹੋਈ ਹੈ। ਔਰ ਇਧਰ ਜਿਹੜੇ 30 ਮੁੰਡਾ ਜਿਹੜਾ ਨੇ ਦੇਖੀ ਇਹਨਾਂ ਨੇ ਗੱਡੀ ਚਰਨਜੀਤ ਲਗਭਗ ਸਾਡ ਨੂੰ ਮਹੀਨੇ ਦੇ ਕਰੀਬ ਹੋ ਗਿਆ ਅਸੀਂ ਇਸ ਗੱਡੀ ਦੀ ਹਾਲ ਕਰ ਰਹੇ ਅਸੀਂ ਕੈਮਰਿਆਂ ਦੇ ਵਿੱਚ ਵੀ ਚੈੱਕ ਕਰੀ ਅਸੀਂ ਉਹਦੀ ਬਕਾਇਦਾ ਮੂਵੀ ਬਣਾ ਕੇ ਐਸਐਚਓ ਸਭ ਨੂੰ ਵੀ ਇੱਥੇ ਭੇਜੀ ਹੈ ਇਹ ਗੱਡੀ ਸਾਡੇ ਕੋਲ ਰਾਤ ਨੂੰ ਆਂਦੀ ਹੈ ਕਿ ਬੰਦੇ ਲਾ ਕੇ ਜਾਂਦੀ ਲਗਭਗ 10 10:30 ਵਜੇ ਉਸ ਤੋਂ ਬਾਅਦ ਫਿਰ ਇਹ ਅਸੀਂ ਕੈਮਰੇ ਦੇ ਵਿੱਚ ਰਿਕਾਰਡ ਚੈੱਕ ਕਰਿਆ 2:30 ਵਜੇ ਗੱਡੀ ਦੁਬਾਰਾ ਵਾਪਸ ਆਂਦੀ ਹੈ ਇਹਨੂੰ ਗੱਡੀ ਨੂੰ ਸਾਨੂੰ ਹਾਲ ਦੇਣ ਨੂੰ ਲਗਭਗ ਮਹੀਨਾ ਹੋ ਚੱਲਿਆ ਮਹੀਨਾ ਡੇਢ ਮਹੀਨਾ ਤੇ ਅੱਜ ਅਸੀਂ ਦੇਖਿਆ ਅਸੀਂ ਬੰਦੇ ਅਸੀਂ ਰਾਤ ਨੂੰ ਬੰਦੇ ਗੇੜੂ ਰੋਡ ਦੇ ਉੱਪਰ ਘੁੰਮਣ ਵਾਲੇ ਸਾਡੇ ਛੱਡੇ ਉਹਨਾਂ ਨੇ ਸਾਨੂੰ ਦੱਸਿਆ ਕਿ ਗੱਡੀ ਮੰਡਰੋਂ ਉਤਰਿਆ ਅਸੀਂ ਇਹਨਾਂ ਦਾ ਪਿੱਛਾ ਕਰਿਆ ਦੋ ਗੱਡੀਆਂ ਮੋਹਰੇ ਲਾਈਆਂ ਦੋ ਪਿੱਛੇ ਲਾਈਆਂ ਇਹਨਾਂ ਦੇ ਕੋਲ ਅਸੀਂ ਗੱਡੀ ਚੈੱਕ ਕਰ ਲਈ ਗੱਡੀ ਦੇ ਵਿੱਚ ਟਰਾਂਸਫਾਰਮਰਾਂ ਦਾ ਸਬਾਨ ਵਿੱਚ ਜਿਗਿਆ ਹੋਇਆ ਜਿਹੜੇ ਬਾਕੀ ਦੇ ਬੰਦੇ ਇਹਨਾਂ ਦੇ ਨਾਲ ਸਾਨੂੰ ਨਹੀਂ ਲੱਗਦੇ ਦੋ ਬੰਦੇ ਸਾਡੇ ਹੱਥ ਲੱਗੇ ਕਿੰਨੇ ਕੁ ਟਰਾਂਸਫਾਰਮਰ ਜਿਹੜੇ ਚੋਰੀ ਹੋ ਗਏ ਲਗਭਗ ਵੈਸੇ ਦਾ ਸਾਡੇ ਨੇੜੇ-ਨੇੜੇ ਹੋਊਗੇ ਲਗਭਗ 20 ਟਰਾਂਸਫਾਰਮ ਜਿਹੜੇ ਸਾਡੇ ਅਸੀਂ ਇੱਥੇ ਖੜੇ ਹਾਂ 6-7 ਟਰਾਂਸਫਾਰਮ ਜਿੰਦਾ ਜਿਹਨਾਂ ਨੇ ਤੁਸ਼ਕਾਰ ਫੜੀ ਆ ਇਹਨਾਂ ਨੇ ਕੋਈ ਅੱਜ ਤੁਹਾਨੂੰ ਆਈਡੀਆ ਲੱਗਦਾ ਵੀ ਹੋਰ ਵੀ ਕੋਈ ਟਰਾਂਸਫਰ ਖੋਲਣ ਆਏ ਹੋਣਗੇ ਜਾਂ ਕੀ ਕਿਸੇ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਅੱਜ ਸਾਨੂੰ ਪੱਕੀ ਸ਼ੱਕਾ ਹੁਣ ਅਸੀਂ ਲਗਭਗ 2 ਘੰਟੇ ਤੋਂ ਬਾਅਦ ਜਾ ਕੇ ਖੇਤਾਂ ਨੂੰ ਦੇਖਾਂਗੇ ਫਿਰ ਸਾਨੂੰ ਪਤਾ ਲੱਗੇਗਾ ਫਿਰ ਅਸੀਂ ਜਾ ਕੇ ਦੇਖਦੇ ਕਿਹਦਾ ਕਿਹਦਾ ਟਰਾਂਸਫਰ ਹੁੰਦਾ ਰਿਹਾ ਕੀ ਚੱਕ ਸਾਡੀ ਅੱਗੇ ਇਹਨਾਂ ਨੇ ਜੰਦਾ ਤੋੜ ਕੇ ਮੋਟਰ ਵੀ ਉੱਥੋਂ ਕੱਢੀ ਆ ਤੇ ਹੋਰ ਵੀ ਸਮਾਨ ਮੋਟਰ ਦੇ ਬੰਦਰੋਂ ਚੱਕ ਕੇ ਲੈ ਕੇ ਗਏ ਆ ਜਤੋਂ ਇਹ ਫੜਿਆ ਇਹਨਾਂ ਨੇ ਮਤਲਬ ਦੱਸਿਆ ਕਿ ਕਿਤੇ ਬੰਦੇ ਗੱਡੀ ਘੇਰੀ ਹੋਣੇ ਬੰਦੇ ਚੱਕਣ ਆਈ ਸੀ ਕਿ ਉਹ ਸਮਾਨ ਇਕੱਠਾ ਕਰਨ ਆਈ ਸੀ ਕਿਸ ਕੈਮਰੇ ਦਾ ਰਿਕਾਰਡ ਤੋਂ ਲਈ ਹੈ ਨਾ ਇਹ ਗੱਡੀ ਜਦੋਂ ਆਂਦੀ ਹੈ ਇਹ 2:00 ਵਜੇ ਮੰਨ ਲਓ ਮੰਨ ਨੂੰ 25 ਮਿੰਟ ਤੋਂ ਆਂਦੀ ਹੈ ਤੇ 20 ਮਿੰਟ ਦੇ ਵਿੱਚ ਸਮਾਨ ਚੱਕ ਕੇ ਗੱਡੀ ਵਾਪਸ ਹੋ ਜਾਂਦੀ ਨਹੀਂ ਇਹਨਾਂ ਨੇ ਮਤਲਬ ਤੁਹਾਨੂੰ ਜਾਣਕਾਰੀ ਦਿੱਤੀ ਕਿ ਕਿੱਥੇ ਦੇਣ ਵਾਲਾ ਹੈ ਕਿ ਆਇਆ ਹੈ ਨਹੀਂ ਸਾਨੂੰ ਨਹੀਂ ਦਿੱਤੀ ਹੁਣ ਇੱਥੇ ਪਤਾ ਲੱਗੂ ਸਾਨੂੰ ਕੁਝ ਨਹੀਂ ਪਤਾ ਸੀ ਪ੍ਰੂਫ ਨਾਲ ਦੇ ਕੋਲ ਜਰੂਰ ਦੇਖਾ ਰੋਪੜ ਦੇ ਪ੍ਰੂਫ ਨਾਲ ਦੇ ਕੋਲ ਹੈਗੇ ਆ ਲੇਕਿਨ ਅਸੀਂ ਇਹਨਾਂ ਨੂੰ ਕੁਝ ਨਹੀਂ ਕਹਿਆ ਸੀ ਤੇ ਪੁਲਿਸ ਦੇ ਵਿਵਾਲੇ ਕਰਦੇ ਹੁਣ ਤੇ ਹੁਣੇ ਪੁਲਿਸ ਵਾਲੇ ਪੁੱਛਣਗੇ ਹੁਣ ਸਾਨੂੰ ਸਵੇਰੇ ਜਾ ਕੇ ਪਤਾ ਲੱਗੋ ਅੱਜ ਰਾਤ ਉਹਨੇ ਕੀ ਕੀ ਕਰਿਆ ਅਸੀਂ ਇਹ ਗੱਡੀ ਭਾਲਦੇ ਸੀ ਕਿ ਤੁਸੀਂ ਗੱਡੀ ਦੇਖ ਸਕਦੇ ਆ ਸਾਡੇ ਕੋਲੇ ਇਹ ਰਿਕਾਰਡ ਬਕਾਇਦਾ ਪਈ ਆ ਕੈਮਰਾ ਦਾ ਰਿਕਾਰਡ ਸਾਡੇ ਕੋਲ ਪਿਆ ਫੋਟੋ ਸਾਡੇ ਕੋਲ ਪਈਆਂ ਕੀ ਮੰਗ ਕਰਦੇ ਆ ਹੁਣ ਤੁਸੀਂ ਪ੍ਰਸ਼ਾਸਨ ਤੋਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਨਾਲ ਦੇ ਜਿਹੜੇ ਬੰਦੇ ਫੜੇ ਜਾਂ ਉਹਨਾਂ ਦੇ ਉੱਪਰ ਕੋਈ ਕਾਰਵਾਈ ਸ਼ਕਤ ਕੀਤੀ ਜਾਵੇ ਤੇ ਸਮਾਨ ਮਰਾਮ ਕਿਤਾ ਜਨਾ ਕੋ ਸਮਾਨ ਬਰਾਮਦ ਕਿਤਾ ਗੱਡੀ ਦਾ ਹੀ ਪਤਾ ਲੱਗ ਜਾਵੇ ਗੱਡੀ ਕਿਹਦੀ ਹੈ ਗੱਡੀ ਦੇ ਉੱਪਰ ਵੀ ਕੁਝ ਨਹੀਂ ਸਾਨੂੰ ਲੱਭ ਰਿਹਾ ਪਈ ਗੱਡੀ ਕਿਸੇ ਦੇ ਨਾਮ ਤੇ ਹੈ ਜਾਂ ਕੀ ਕੋਈ ਸਬੂਤ ਤੁਸੀਂ ਦੇਖਿਆ ਤਾਂ ਤੁਹਾਨੂੰ ਪਤਾ ਹੋ ਸਕਦਾ